ਸਵਾਗਤ ਹੈ ਜੀ। ਬਿਲਕੁਲ ਨਵੀਂ ਹਸਪਤਾਲ ਭਰਤੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਅਪਲਾਈ ਆਨਲਾਈਨ ਕਰਨਾ ਹੋਵੇਗਾ ਜੀ। ਵੱਖ-ਵੱਖ ਵਿਭਾਗਾਂ ਵਿੱਚ ਚੰਡੀਗੜ੍ਹ ਅਤੇ ਸੰਗਰੂਰ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਵੱਖ-ਵੱਖ ਤਨਖਾਹ ਰਹੇਗੀ, 44,900 ਤੋਂ ਸ਼ੁਰੂ ਹੋਵੇਗੀ ਤਨਖਾਹ ਜੀ। ਬਹੁਤ ਵਧੀਆ ਮੌਕਾ ਜੀ। ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ, ਜੇਕਰ ਤੁਸੀਂ ਉਹਦੀ ਜਾਣਕਾਰੀ ਪਾਉਣਾ ਚਾਹੁੰਦੇ ਸਭ ਤੋਂ ਪਹਿਲਾਂ, ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਇਹਨਾਂ ਪੋਸਟਾਂ ਬਾਰੇ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, WhatsApp channel ਵੀ ਹੈਗਾ। ਲਿੰਕ ਹੈਗੇ ਨੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਹੈ ਉਸ ਦੀ PDF file, ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਉਸ ਦੀ PDF file, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ PDF file ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਹੁਣ ਆਪਾਂ ਪੋਸਟਾਂ ਵੱਲ ਵਧਦੇ ਹਾਂ ਤੇ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਲੈ ਕੇ ਚੱਲਦੇ ਹਾਂ। ਲਓ ਦੋਸਤੋ, ਆਪਾਂ tmc.gov.in ਦੇ ਉੱਤੇ ਪਹੁੰਚ ਚੁੱਕੇ ਹਾਂ ਜੀ। ਟਾਟਾ ਮੈਮੋਰੀਅਲ ਸੈਂਟਰ ਦੇ ਉੱਤੇ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈਗੀ ਹੈ, ਜਿਸ ਦੇ ਵਿੱਚ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ ਹੈ ਨਾਨ ਮੈਡੀਕਲ ਪੋਸਟਾਂ, ਜਿਸ ਦੇ ਵਿੱਚ 25/9/2025 ਤੋਂ ਸ਼ੁਰੂ ਹੋ ਚੁੱਕੀਆਂ ਇਹਨਾਂ ਪੋਸਟਾਂ ਨੂੰ ਅਪਲਾਈ ਹੋਣਾ ਤੇ 27 ਅਕਤੂਬਰ 2025 ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਕਿਹੜੀਆਂ-ਕਿਹੜੀਆਂ ਪੋਸਟਾਂ ਨੇ, ਤੁਹਾਨੂੰ ਦੱਸ ਦਈਏ ਕਿ ਪੋਜੀਸ਼ਨ 'ਚ ਕਿਹੜੀਆਂ-ਕਿਹੜੀਆਂ ਨੇ। ਵੱਖ-ਵੱਖ ਵਿਭਾਗਾਂ ਦੇ ਵਿੱਚ Homi Bhabha Cancer Hospital and Research Centre, New Chandigarh, Punjab, Homi Bhabha Cancer Hospital, Sangrur, Punjab ਦੇ ਵਿੱਚ ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਜਿਸ ਦੇ ਵਿੱਚ ਸਭ ਤੋਂ ਪਹਿਲੀ ਦੀ ਗੱਲ ਕਰੀਏ ਤਾਂ ਨਰਸ ਸੀ ਦੀ ਪੋਸਟ ਹੈ, ਜਿਸ ਦੇ ਵਿੱਚ ਇੱਕ ਪੋਸਟ ਜਨਰਲ ਦੀ, ਇੱਕ ਐਸਸੀ ਦੀ, ਇੱਕ OBC ਦੀ ਪੋਸਟ ਹੈ। ਟੋਟਲ ਤਿੰਨ ਪੋਸਟਾਂ ਅਨਾਉਂਸ ਕੀਤੀਆਂ ਗਈਆਂ। ਲੈਵਲ 9 ਦਿੱਤਾ ਜਾਵੇਗਾ ਜੀ ਤਨਖਾਹ ਦੇ ਲਈ ਤੇ ਲੈਵਲ ਆਫ ਪੇ ਮੈਟ੍ਰਿਕਸ ਦੇ ਵਿੱਚ ਗੱਲ ਕਰੀਏ ਤਾਂ 53,100 ਰੁਪਏ ਹੋਵੇਗੀ ਜੀ। ਸੈਲ 1 ਪਲੱਸ ਅਲਾਉਐਂਸ ਐਪਲੀਕੇਬਲ ਹੋਵੇਗਾ। ਏਜ ਲਿਮਟ ਦੀ ਗੱਲ ਕਰੀਏ ਤਾਂ 40 ਸਾਲ ਉਮਰ ਸੀਮਾ ਰੱਖੀ ਗਈ ਹੈਗੀ ਆ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਅਗਰ ਤੁਸੀਂ GNM ਕੀਤਾ ਪਲੱਸ ਡਿਪਲੋਮਾ ਕੀਤਾ ਇਨ ਔਨਕੋਲੋਜੀ ਨਰਸਿੰਗ ਦੇ ਵਿੱਚ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ, ਜਾਂ BSc nursing ਕੀਤੀ ਹੈ ਜਾਂ ਪੋਸਟ BSc nursing ਕੀਤੀ ਹੈ ਜੀ, ਇਹ ਤੁਸੀਂ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਮਿਨੀਮਮ 12 ਸਾਲਾਂ ਦਾ ਕਲੀਨਿਕਲ ਐਕਸਪੀਰੀਅੰਸ ਹੋਣਾ ਚਾਹੀਦਾ 100 ਬੈੱਡਾਂ ਵਾਲੇ ਹਸਪੀਟਲ ਦੇ ਵਿੱਚ ਤੇ vaccination hospital B vaccination to be completed ਹੋਣੀ ਚਾਹੀਦੀ ਹੈਗੀ ਹੈ ਜੀ। ਉਸ ਤੋਂ ਬਾਅਦ ਲੋਕੇਸ਼ਨ ਦੀ ਗੱਲ ਕਰੀਏ, ਚੰਡੀਗੜ੍ਹ ਤੇ ਸੰਗਰੂਰ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ। ਨੈਕਸਟ ਪੋਸਟ ਹੈ ਜੀ ਨਰਸ ਬੀ ਦੀ। ਇਸ ਦੇ ਵਿੱਚ ਟੋਟਲ 10 ਪੋਸਟਾਂ ਨੇ ਜੀ ਨਰਸ ਬੀ ਦੀਆਂ, ਜਿਸ ਦੇ ਵਿੱਚ ਤਿੰਨ ਜਨਰਲ ਦੀਆਂ, ਇੱਕ ਐਸਸੀ ਦੀ, ਦੋ ਐਸਟੀ ਦੀ, ਚਾਰ OBC ਦੀਆਂ, ਟੋਟਲ 10 ਪੋਸਟਾਂ ਨੇ। ਤਨਖਾਹ ਦੀ ਗੱਲ ਕਰੀਏ ਤਾਂ 47,600 ਰੁਪਏ ਤਨਖਾਹ ਦਿੱਤੀ ਜਾਵੇਗੀ। ਸੈੱਲ 1 ਪਲੱਸ ਅਲੋਐਂਸ ਐਪਲੀਕੇਬਲ ਹੋਵੇਗਾ। 35 ਸਾਲ ਉਮਰ ਸੀਮਾ ਰੱਖੀ ਗਈ ਹੈ। ਇਸ ਦੇ ਵਿੱਚ ਵੀ ਸੇਮ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਰੱਖੀ ਗਈ ਜੋ ਉੱਪਰ ਤੁਹਾਨੂੰ ਦੱਸੀ ਗਈ ਸੀਗੀ।
ਇਹਦੇ ਵਿੱਚ 6 ਸਾਲ ਦਾ ਐਕਸਪੀਰੀਅੰਸ 100 ਬੈੱਡਾਂ ਵਾਲੇ ਹਸਪੀਟਲ ਦੇ ਵਿੱਚ ਚਾਹੀਦਾ ਹੈਗਾ ਜੀ। ਇਹਦੇ ਵਿੱਚ ਵੀ ਸੰਗਰੂਰ ਤੇ ਚੰਡੀਗੜ੍ਹ ਦੇ ਲਈ ਇਹ ਪੋਸਟ ਅਨਾਉਂਸ ਕੀਤੀ ਗਈ ਹੈ। ਉਸ ਤੋਂ ਬਾਅਦ ਨੈਕਸਟ ਪੋਸਟ ਹੈ ਨਰਸ ਬੀ ਦੀਆਂ ਪੋਸਟਾਂ, ਜਿਸ ਦੇ ਵਿੱਚ ਟੋਟਲ 10 ਪੋਸਟਾਂ ਨੇ, 5 ਜਨਰਲ ਦੀਆਂ, 1 ਐਸਸੀ ਦੀ, 1 ਐਸਟੀ ਦੀ, 2 OBC ਦੀਆਂ ਤੇ 1 EWS ਦੀ ਪੋਸਟ ਅਨਾਉਂਸ ਕੀਤੀ ਗਈ ਹੈ। 47,600 ਤਨਖਾਹ ਦਿੱਤੀ ਜਾਵੇਗੀ, 35 ਸਾਲ ਉਮਰ ਸੀਮਾ ਰੱਖੀ ਗਈ ਹੈ। ਕੁਆਲੀਫਿਕੇਸ਼ਨ ਸੇਮ ਹੈਗੀ ਹੈ ਇਹਦੀ ਵੀ ਜੀ, ਤੇ 6 ਸਾਲ ਦਾ ਐਕਸਪੀਰੀਅੰਸ ਇਹਦੇ ਵਿੱਚ ਮੰਗਿਆ ਗਿਆ। ਇਹ ਸੰਗਰੂਰ ਵਾਸਤੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ। ਨੈਕਸਟ ਹੈਗੀ ਹੈ ਜੀ ਨਰਸ ਏ ਦੀਆਂ ਪੋਸਟਾਂ ਚੌਥੇ ਨੰਬਰ ਦੇ ਉੱਤੇ, ਜਿਸ ਦੇ ਵਿੱਚ 5 ਜਨਰਲ ਦੀਆਂ, 6 ਐਸਸੀ ਦੀਆਂ, 4 ਐਸਟੀ ਦੀਆਂ, 5 OBC ਦੀਆਂ, 5 EWS ਦੀਆਂ, ਟੋਟਲ 25 ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਨੇ ਜੀ। ਪੇ ਲੈਵਲ ਦੀ ਗੱਲ ਕਰੀਏ, 7th CPC ਦੇ ਤਹਿਤ ਤਨਖਾਹ ਦਿੱਤੀ ਜਾਵੇਗੀ, 44,900 ਰੁਪਏ ਤਨਖਾਹ ਹੋਵੇਗੀ, ਸੈਲ 1 ਪਲੱਸ ਅਲਾਉਂਸ ਐਪਲੀਕੇਬਲ ਹੋਵੇਗਾ, 30 ਸਾਲ ਉਮਰ ਸੀਮਾ ਰੱਖੀ ਗਈ ਹੈਗੀ ਆ। ਇਸ ਦੇ ਵਿੱਚ same GNM plus diploma in oncology nursing ਜਾਂ basic or post basic BSc nursing ਕੀਤੀ ਹੋਵੇ। Candidate should be eligible to register ਤੇ ਐਲੀਜੀਬਲ ਹੋਣਾ ਚਾਹੀਦਾ ਇੰਡੀਅਨ ਨਰਸਿੰਗ ਕੌਂਸਲ ਤੇ ਸਟੇਟ ਨਰਸਿੰਗ ਕੌਂਸਲ ਦੇ ਵਿੱਚ ਜੀ। ਤੇ ਗੱਲ ਕਰੀਏ ਨੈਕਸਟ ਆਪਾਂ, 1 ਸਾਲ ਦਾ ਕਲੀਨਿਕਲ ਐਕਸਪੀਰੀਅੰਸ ਹੋਣਾ ਚਾਹੀਦਾ 50 ਬੈੱਡਾਂ ਵਾਲੇ ਹਸਪੀਟਲ ਦੇ ਵਿੱਚ। ਇਹ ਵੀ ਚੰਡੀਗੜ੍ਹ ਪੰਜਾਬ ਤੇ ਸੰਗਰੂਰ ਪੰਜਾਬ ਵਾਸਤੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ। ਨੈਕਸਟ ਹੈ ਜੀ ਨਰਸ ਏ ਦੀਆਂ ਪੰਜਵੇਂ ਨੰਬਰ ਦੇ ਉੱਤੇ, ਜਿਸ ਦੇ ਵਿੱਚ ਟੋਟਲ 30 ਪੋਸਟਾਂ ਨੇ, 12 ਜਨਰਲ ਦੀਆਂ, 4 ਐਸਸੀ ਦੀਆਂ, 2 ਐਸਟੀ ਦੀਆਂ, 8 OBC ਦੀਆਂ, 4 EWS ਦੀਆਂ। ਲੈਵਲ 7 ਦਿੱਤਾ ਜਾਵੇਗਾ, 44,900 ਤਨਖਾਹ ਦਿੱਤੀ ਜਾਵੇਗੀ, 30 ਸਾਲ ਦੀ ਉਮਰ ਸੀਮਾ ਰੱਖੀ ਗਈ ਹੈਗੀ ਆ। GNM plus diploma in oncology nursing ਹੋਵੇ ਜਾਂ BSc nursing ਹੋਵੇ ਤੇ ਐਲੀਜੀਬਲ ਹੋਵੇ, ਰਜਿਸਟਰ ਹੋ with Indian Nursing Council, State Nursing Council ਜੀ। ਇੱਕ ਸਾਲ ਦਾ ਕਲੀਨਿਕਲ ਐਕਸਪੀਰੀਅੰਸ ਹੋਣਾ ਚਾਹੀਦਾ 50 ਬੈੱਡ ਵਾਲੇ ਹਸਪੀਟਲ ਦੇ ਵਿੱਚ। ਹੋਮੀ ਭਾਬਾ ਕੈਂਸਰ ਹਸਪੀਟਲ, ਸੰਗਰੂਰ ਪੰਜਾਬ ਵਿੱਚ ਇਹ ਲੋਕੇਸ਼ਨ ਦੱਸੀ ਗਈ ਹੈ ਪੋਸਟਾਂ ਦੀ। ਆਨਲਾਈਨ ਅਪਲਾਈ ਕਰਨਾ ਹੋਵੇ, 27/10/2025 ਸ਼ਾਮ 5:30 ਵਜੇ ਤੱਕ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਅਪਲੋਡ ਕਰਨੇ ਹੋਣਗੇ ਸਾਰੇ ਦਸਤਾਵੇਜ਼, ਤੇ ਸਾਰੇ ਤੁਹਾਨੂੰ ਦਸਤਾਵੇਜ਼ ਜਦੋਂ ਇੰਟਰਵਿਊ ਹੋਵੇਗੀ, ਰਿਟਨ ਐਗਜ਼ਾਮੀਨੇਸ਼ਨ ਹੋਵੇਗਾ, ਉਦੋਂ ਤੁਹਾਨੂੰ ਚਾਹੀਦੇ ਹੋਣਗੇ ਜੀ। ਇਨਕੰਪਲੀਟ ਤੇ ਆਨਲਾਈਨ ਨਾਨ ਸਬਮਿਟਡ ਐਪਲੀਕੇਸ਼ਨਾਂ ਨੂੰ ਰਿਜੈਕਟ ਕਰ ਦਿੱਤਾ ਜਾਵੇਗਾ। ਤੁਸੀਂ ਸਾਰੇ ਦਸਤਾਵੇਜ਼ ਇਹ ਵਾਲੇ ਜੋ ਸਕਰੀਨ ਦੇ ਉੱਤੇ ਦਿਖਾਈ ਦੇ ਰਹੇ ਨੇ, ਇਹ ਤੁਹਾਡੇ ਕੋਲ ਹੋਣੇ ਚਾਹੀਦੇ ਨੇ ਜੀ। ਅਗਰ ਤੁਹਾਨੂੰ ਫਿਰ ਵੀ ਕੁਝ ਨਹੀਂ ਪਤਾ ਲੱਗਿਆ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਅਗਰ ਤੁਹਾਡੀ ਇਨਕੁਆਇਰੀ ਹੈਗੀ ਹੈ ਤਾਂ recruitment@hbchrcm.tmc.gov.in ਦੇ ਉੱਤੇ ਸੰਪਰਕ ਕਰ ਸਕਦੇ ਹੋ। ਇਹ ਰਿਲੈਕਸੇਸ਼ਨ ਇਸ ਪ੍ਰਕਾਰ ਦਿੱਤੀ ਗਈ ਹੈ ਜੀ: 5 ਸਾਲ SC ST ਲਈ, 3 ਸਾਲ OBC ਲਈ ਤੇ 10 ਸਾਲ PWD ਦੇ ਲਈ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਐਪਲੀਕੇਸ਼ਨ ਫੀਸ ਦੀ ਗੱਲ ਕਰੀ ਤਾਂ 300 ਰੁਪਏ ਆਨਲਾਈਨ ਫੀਸ ਹੋਵੇਗੀ ਜੀ। SC, ST, female candidate, PWD, ex serviceman ਨੂੰ ਕੋਈ ਫੀਸ ਨਹੀਂ ਹੈਗੀ ਜੀ। ਧੰਨਵਾਦ।